ਪਤੰਗਬਾਜ਼ੀ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜਾ ਹੋਇਆ, ਜਿਸ 'ਚ ਇੱਕ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਪਤੰਗਬਾਜ਼ੀ ਦੌਰਾਨ ਗੁੱਡੀਆਂ ਦਾ ਪੇਚਾ ਪਿਆ, ਗੁੱਡੀਆਂ ਕੱਟੀਆਂ ਗਈਆਂ, ਜਿਸ ਨੇ ਦੋਵਾਂ ਧਿਰਾਂ 'ਚ ਵੀ ਪੇਚੇ ਪਵਾ ਦਿੱਤੇ ਅਤੇ ਇਸ ਕਾਰਨ ਬਾਜ਼ਾਰ 'ਚ ਕੁਝ ਨੌਜਵਾਨ ਆਪਸ ਵਿੱਚ ਭਿੜ ਗਏ, ਇੱਕ ਦੂਜੇ ਤੇ ਹਮਲਾ ਕੀਤਾ ਅਤੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇ ਘਟਨਾ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਪੈਂਦੇ ਆਜ਼ਾਦ ਨਗਰ ਨੇੜੇ ਵਾਪਰੀ। ਐਤਵਾਰ ਨੂੰ ਆਜ਼ਾਦ ਨਗਰ 'ਚ ਕੁਝ ਵਿਅਕਤੀ ਆਪਣੀਆਂ ਛੱਤਾਂ ਤੇ ਪਤੰਗ ਉਡਾ ਰਹੇ ਸੀ ਤੇ ਜਦੋਂ ਪਤੰਗ ਦਾ ਪੇਚ ਫਸ ਗਿਆ ਤਾਂ ਇੱਕ ਧਿਰ ਨੇ ਦੂਜੇ ਦੀ ਪਤੰਗ ਕੱਟ ਦਿੱਤੀ। ਇਸ ਦੌਰਾਨ ਦੋਵਾਂ ਧਿਰਾਂ ਵਿਚਾਲੇ ਬਹਿਸਬਾਜ਼ੀ ਇੰਨੀ ਵੱਧ ਗਈ ਕਿ ਦੋਵੇਂ ਧੜੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗੇ। ਛੱਤਾਂ ਤੋਂ ਸ਼ੁਰੂ ਹੋਈ ਬਹਿਸ ਸ਼ਾਮ ਕਰੀਬ ਸਾਢੇ ਪੰਜ ਵਜੇ ਸੜਕ ਤੇ ਸ਼ੁਰੂ ਹੋ ਗਈ। ਇਸ ਦੌਰਾਨ ਨੌਜਵਾਨਾਂ ਨੇ ਗੋਲੀਆਂ ਚਲਾਈਆਂ, ਜਿਸ ਕਾਰਨ ਜ਼ਖਮੀ ਹਾਲਤ 'ਚ ਇੱਕ ਨੌਜਵਾਨ ਹਰਮਨਜੀਤ ਸਿੰਘ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਪਰ ਉੱਥੇ ਉਸ ਦੀ ਮੌਤ ਹੋ ਗਈ।
ਕੋਈ ਬਿਆਨ ਨਹੀਂ ਹੈਗੇ, ਮੈਂ ਕੋਈ ਬਿਆਨ ਨਹੀਂ ਦੇਣਾ।
ਕੀ ਕੀ ਗੱਲ ਹੋਈ ਏ?
ਮੈਨੂੰ ਨਹੀਂ ਪਤਾ ਕੀ ਗੱਲ ਹੋਈ ਬੱਚਿਆਂ ਦੀ ਬਾਹਰ। ਮੈਂ ਕੀ ਬਿਆਨ ਦੇਵਾਂ, ਮੇਰੇ ਕੋਲ ਕੁਝ ਨਹੀਂ।
ਕੀ ਨਾਮ ਬੱਚੇ ਦਾ ਤੁਹਾਡੇ?
ਹਰਮਨਜੀਤ ਸਿੰਘ।
ਕੀ ਗੱਲ ਹੋਈ, ਤੁਹਾਨੂੰ ਪਤਾ ਨਹੀਂ ਆਪਣਾ?
ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ, ਪਤਾ ਨਹੀਂ ਮੈਨੂੰ ਕੀ, ਪਤੰਗਾਂ ਦੁਪਹਿਰੇ ਉਡਾਉਣ ਡਏ, ਉਹ ਤੋਂ ਕੋਈ ਗੱਲ ਹੋਈ ਆ ਉਹਨਾਂ ਤੋਂ, ਪਤਾ ਨਹੀਂ ਇਹਨਾਂ ਨੂੰ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ।
ਅੱਛਾ।
ਇਹਨਾਂ ਨੇ ਗੋਲੀ ਮਾਰਤੀ, ਮੇਰਾ ਪੁੱਤ ਦੁਨੀਆ ਤੇ ਨਹੀਂ ਰਿਹਾ, ਮੈਂ ਕੀ ਕਰਾਂ?
ਇਸ ਤਰ੍ਹਾਂ ਮੰਗਦੇ ਜੀ। ਉਹ ਪਤਾ ਹੈ ਕਿ ਜਿਨ੍ਹਾਂ ਨੇ ਗੋਲੀ ਚਲਾਈ ਕਿੱਥੋਂ ਦੇ ਰਹਿਣ ਵਾਲੇ?
ਉਹ ਬੇਦੀ ਹੋਣੀ, ਲਾਲ ਹੋਣੀ ਆ ਕਿ ਉਹ ਕਿਤੇ ਕਿੱਥੋਂ ਦੇ ਆ, ਨਾਲ ਦੀ ਗਲੀ 'ਚ ਰਹਿਣ ਵਾਲੇ ਆ। ਲਾਲ, ਬੇਦੀ ਤੇ ਪਨੀਤ ਤਿੰਨੇ ਭਰਾ ਵਾ ਉਹ। ਇਹਨਾਂ ਦੀਆਂ ਗੁੱਡੀਆਂ ਇੱਕ ਦੂਜੇ ਤੋਂ ਵੱਡੀਆਂ, ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ।
ਉਧਰ ਪੁਲਿਸ ਨੂੰ ਕੰਟਰੋਲ ਰੂਮ ਤੋਂ ਗੋਲੀਬਾਰੀ ਦੀ ਸੂਚਨਾ ਮਿਲੀ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਮੁਲਜ਼ਮਾਂ ਖਿਲਾਫ ਧਾਰਾ ਤਿੰਨ ਸੌ ਦੋ ਤਹਿਤ ਕੇਸ ਦਰਜ ਕਰ ਲਿਆ।
ਅੱਜ ਸ਼ਾਮ ਕਰੀਬ ਅੱਠ ਵਜੇ ਥਾਣਾ ਬੀ ਡਿਵੀਜ਼ਨ ਦੇ ਏਰੀਆ ਆਜ਼ਾਦ ਨਗਰ ਤੂਤ ਸਾਹਿਬ ਗੇਟ ਦੇ ਲਾਗੇ ਕੁਝ ਲੋਕਾਂ ਦੇ ਵਿੱਚ ਝੜਪ ਹੋਈ, ਅਤੇ ਉਹਦੇ ਵਿੱਚ ਬਾਅਦ ਵਿੱਚ ਫਾਇਰਿੰਗ ਹੋਈ, ਜਿਹਦੇ ਵਿੱਚ ਇੱਕ ਲੜਕਾ ਹਰਮਨਜੀਤ ਸਿੰਘ ਸਨ of Jasvir Singh, ਉਹਦੀ ਪਿੱਠ ਦੇ ਵਿੱਚ ਗੋਲੀ ਲੱਗੀ, ਜਿਹਨੂੰ ਬਾਅਦ ਵਿੱਚ ਸਿਵਲ ਹਸਪੀਟਲ ਤੋਂ ਰੈਫਰ ਕਰ ਦਿੱਤਾ ਗਿਆ ਹਰਤੇਜ ਹਸਪੀਟਲ, ਜਿੱਥੇ ਉਹਦੀ ਅ, ਪਹੁੰਚ ਕੇ ਮੌਤ ਹੋ ਗਈ। ਲੜਾਈ ਦਾ ਇਹਨਾਂ ਦਾ ਕਾਰਨ ਇਹ ਸੀ ਕਿ ਇਹਨਾਂ ਦੀ ਪਹਿਲਾਂ ਪਤੰਗਬਾਜ਼ੀ ਤੋਂ ਲੜਾਈ ਹੋਈ ਐਂਡ ਆਪਸ ਵਿੱਚ ਕਮੈਂਟ ਵਗੈਰਾ ਮਾਰਨ ਤੋਂ, ਉਸ ਤੋਂ ਇਹਨਾਂ ਦੀ ਬਹਿਸ ਵੱਧ ਗਈ ਐਂਡ ਫਿਰ ਅ, ਉਹਨਾਂ ਦੇ ਜਿਵੇਂ ਹੋਰ ਗਰੁੱਪ ਇਕੱਠੇ ਹੋ ਗਏ ਦੋ, ਐਂਡ ਜਦੋਂ ਉਹ ਪ੍ਰੋਵੋਕੇਸ਼ਨ ਦੇ ਵਿੱਚ ਸਡਨ ਬਹੁਤ ਜ਼ਿਆਦਾ ਇਹਨਾਂ ਦੀ ਵਾਇਲੈਂਸ ਵੱਧ ਗਈ। ਇਹਦੇ ਸੰਬੰਧੀ ਅਸੀਂ ਅੰਡਰ ਸੈਕਸ਼ਨ ਤਿੰਨ ਸੌ ਦੋ ਪਰਚਾ ਦਰਜ ਕੀਤਾ ਜਾ ਰਿਹਾ ਹੈ ਥਾਣਾ ਬੀ ਡਿਵੀਜ਼ਨ, ਐਂਡ ਦੋਸ਼ੀ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਜਾ ਚੁੱਕੇ ਨੇ ਐਂਡ ਸਾਡੀਆਂ ਵੱਖ-ਵੱਖ ਰੇਡ ਪਾਰਟੀਆਂ ਜਿਹੜੀਆਂ ਨੇ ਉਹ ਨਿਕਲੀਆਂ ਹੋਈਆਂ ਨੇ ਐਂਡ ਅਸੀਂ ਬਹੁਤ ਜਲਦੀ ਇਹ ਜਿੰਨੇ ਵੀ ਦੋਸ਼ੀ ਨੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਤੇ ਕਤਲ ਦੀ ਇਹ ਵਾਰਦਾਤ ਗਲੀ 'ਚ ਲੱਗੇ ਸੀਸੀਟੀਵੀ 'ਚ ਰਿਕਾਰਡ ਹੋ ਗਈ, ਜਿਸ ਨੂੰ ਆਧਾਰ ਬਣਾ ਕੇ ਹੁਣ ਪੁਲਿਸ ਨੇ ਦੋਸ਼ੀਆਂ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਹੈ, ਜਦਕਿ ਮ੍ਰਿਤਕ ਦੇ ਪਰਿਵਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਪਰ ਇਸ ਘਟਨਾ ਨੇ ਇੱਕ ਵਾਰ ਮੁੜ ਤੋਂ ਸਾਬਿਤ ਕਰ ਦਿੱਤਾ ਹੈ ਕਿ ਮੁਲਜ਼ਮਾਂ ਨੂੰ ਨਾ ਤਾਂ ਕਾਨੂੰਨ ਦਾ ਡਰ ਹੈ ਅਤੇ ਨਾ ਹੀ ਸਜ਼ਾ ਦਾ। ਅੰਮ੍ਰਿਤਸਰ 'ਚ ਪਿਛਲੇ ਦੋ ਤਿੰਨ ਦਿਨਾਂ ਅੰਦਰ ਕਤਲ ਦੀ ਇਹ ਤੀਜੀ ਵਾਰਦਾਤ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.